ਫਲੋਰ ਦੇ ਮਹੱਲਾ ਸੰਤੋਖਪੁਰਾ ਚ ਜ਼ਮੀਨ ਦੇ ਮਾਮਲੇ ਨੂੰ ਲੈ ਕੇ ਦੋ ਧਿਰਾਂ ਆਪਸ ਵਿੱਚ ਭੜ ਗਈਆਂ ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਰਾਜਕੁਮਾਰ ਨੇ ਦੱਸਿਆ ਕਿ ਉਹ ਪਿਛਲੇ 3 ਸਾਲਾਂ ਤੋ ਇਸ ਜਗ੍ਹਾ ਉਤੇ ਰਹਿ ਕੇ ਆਪਣੇ ਪਰਿਵਾਰ ਨਾਲ ਗੁਜ਼ਾਰਾ ਕਰ ਰਿਹਾ ਸੀ ਅਤੇ ਇਸ ਜਗ੍ਹਾ ਦਾ 30000 ਰੁਪਏ ਵੀ ਦੇ ਚੁੱਕਾ ਹੈ ਪਰ ਅੱਜ RAMGAR ਤੋਂ ਰਾਜਕੁਮਾਰ ਆਪਣੇ ਨਾਲ ਕੁਝ ਲੋਕ ਲੈ ਕੇ ਇਸ ਜਗ੍ਹਾ ਤੇ ਆਪਣੀ ਦਾਅਵੇਦਾਰੀ ਦੱਸਣ ਲੱਗਾ ਉੱਥੇ ਹੀ ਇਸ ਮੌਕੇ ਰਾਜਕੁਮਾਰ ਨੇ ਕਬਜ਼ਾ ਕਰਨ ਵਾਲੀ ਧਿਰ ਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਮੈਂ ਅੱਜ ਮੋਗਾ ਵਿਖੇ ਸਾਥੀਆਂ ਨਾਲ ਗਿਆ ਹੋਇਆ ਸੀ ਕਿ ਇੰਨੇ ਨੂੰ ਇਹਨਾਂ ਨੇ ਮੇਰੇ ਘਰ ਦੇ ਵਿੱਚ ਆ ਕੇ ਮੇਰੇ ਬੱਚਿਆਂ ਨੂੰ ਘਰ ਤੋਂ ਬਾਹਰ ਕੱਢ ਦਿੱਤਾ ਅਤੇ ਕਾਰ ਉਤੇ ਕਬਜ਼ਾ ਕਰ ਲਿਆ ਉਸਨੇ ਕਿਹਾ ਹੈ ਕਿ ਕਾਰ ਵਿੱਚ ਜੋ ਵੀ ਸਮਾਨ ਪਿਆ ਹੈ ਉਹ ਉਸਦਾ ਹੈ ਅਤੇ ਇਸ ਸਬੰਧ ਵਿੱਚ ਉਸਨੇ ਥਾਣਾ ਫਲੋਰ ਨੂੰ ਵੀ ਸੂਚਿਤ ਕੀਤਾ ਹੈ ਜਦ ਦੇ ਸੰਬੰਧੀ ਦੂਜੀ ਧਿਰ ਨਾਲ ਗੱਲ ਕੀਤੀ ਗਈ ਤਾਂ ਉਸਨੇ ਦੱਸਿਆ ਕਿ ਜ਼ਮੀਨ ਉਹਨਾਂ ਦੇ ਕੋਲ ਲਗਭਗ 30 ਸਾਲਾਂ ਤੋਂ ਸੀ ਤੇ ਇਹ ਜਗ੍ਹਾ ਉਹਨਾਂ ਮੱਝਾ گاਵਾ ਬੰਨਣ ਲਈ ਰੱਖੀ ਹੋਈ ਸੀ ਉਹਨਾਂ ਦੱਸਿਆ ਕਿ ਅਸੀਂ ਇੱਥੇ ਮੁਰਗੀਆਂ ਰੱਖਣ ਲਈ ਖੁੱਡੇ ਵੀ ਪਾਏ ਹੋਏ ਹਨ ਪਰ ਇਹਨਾਂ ਵੱਲੋਂ ਸਾਡੀ ਜਗ੍ਹਾ ਤੇ ਕਬਜ਼ਾ ਕੀਤਾ ਜਾ ਰਿਹਾ ਹੈ ਜਿਕਰ ਹੋ ਗਿਆ ਹੈ ਕਿ ਜੋ ਜਗ੍ਹਾ ਦਾ ਮਾਮਲਾ ਚੱਲ ਰਿਹਾ ਹੈ ਜੋ ਮਸਲਾ ਚੱਲ ਰਿਹਾ ਹੈ ਇਹ ਜਗਾ ਰੇਲਵੇ ਦੀ ਦੱਸੀ ਜਾ ਰਹੀ ਹੈ ਅਤੇ ਦੋਨਾਂ ਕੋਲ ਜਗਾ ਦੀ ਮਾਲਕੀਅਤ ਦੇ ਕੋਈ ਕਾਗਜ਼ਤ ਨਹੀਂ ਹਨ ਤੇ ਮੌਕੇ ਤੇ ਪਹੁੰਚੇ ਥਾਣਾ ਫਲੋਰ ਦੇ ਏਐਸਆਈ ਜਸਵਿੰਦਰ ਸਿੰਘ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਦੋਹਾਂ ਧਿਰਾਂ ਦੀ ਗੱਲਬਾਤ ਸੁਣੀ ਗਈ ਹੈ ਅਤੇ ਦੋਨਾਂ ਧਿਰਾਂ ਨੂੰ ਥਾਣਾ ਫਲੋਰ ਵਿਖੇ ਬੁਲਾਇਆ ਗਿਆ ਜੋ ਵੀ ਅਗਲੀ ਕਾਰਵਾਈ ਹੋਵੇਗੀ ਉਹ ਅਮਲ ਲਿਆਂਦੀ ਜਾਵੇਗੀ ਨਰ ਰਾਜkumar ਰਾਜੂ ਜੀ ਮੈਂ ਮੱਲਾ ਸੰਦੂਪੁਰੇ ਰਹਿੰਦਾ ਬਾਹਰ ਨੰਬਰ 14 ਚ ਸਾਰੇ ਮੇਰੇ ਇੱਥੇ ਦੇ ਪ੍ਰੂਫ ਆ ਇਹ ਜਗ੍ਹਾ ਪਹਿਲਾਂ ਜਦੋਂ 30 ਸਾਲ ਪਹਿਲਾਂ ਢਾਹਤੀ ਸੀਗੀ ਰੇਲਵੇ ਵਾਲਿਆਂ ਨੇ ਇੱਥੇ ਕੋਈ ਨਹੀਂ ਰਹਿ ਰਿਹਾ ਸੀ ਟੋਇਆ ਸੀ ਕੂੜੇ ਸੱਟ ਰਹੇ ਸੀ ਤੇ ਇਸ ਬੰਦੇ ਨੇ ਮੇਰੇ ਤੋਂ 30000 ਰੁਪਏ ਲੈ ਲਿਆ ਤੇ ਮੈਨੂੰ ਇੱਥੇ ਬਿਠਾਤਾ 30000 ਰੁਪਏ ਦੇ ਕੇ ਬੈਠਾ ਹੁਣ ਜੋ ਵੀ ਇਹ ਸ਼ੈੱਡ ਆ ਮੈਂ ਉਹ ਵੀ ਮੈਂ ਪਾਈਆ ਬਾਲਾ ਨਾਲ ਜਿੱਥੋਂ ਵੱਢਿਆ ਉਹ ਵੀ ਦੱਸਣਗੇ ਤੇ ਜੋ ਵੀ ਉੱਪਰ ਚਦਰਾ ਪਾਈਆਂ ਉਹ ਵੀ ਮੋਲਿਆ ਜਿਹੜਾ ਗੇਟ ਆ ਇਹ ਮਠੱਡਿਆਂ ਤੋਂ ਲਿਆ ਕੇ ਲਾਏ ਆ ਮੈਂ ਹਰ ਇੱਕ ਚੀਜ਼ ਜੜੀ ਕਿ ਮੈਂ ਤਾਂ ਪ੍ਰੂਫ ਹੈ ਜਿਹੜੀਆਂ ਬੱਲੀਆਂ ਵਿੱਚ ਗੱਡੀਆਂ ਆ ਉਹ ਮੈਂ ਗੰਨੇ ਪੰਡੂ ਲਿਆ ਕੇ ਲਾਈਆਂ ਆ ਤੇ ਇਹ ਜਗਾ ਸਦੀ ਬਣੀ ਤੇ ਹੁਣ ਮੈਂ ਹੈ ਨਹੀਂ ਸੀ ਮੇਰੇ ਬੱਚੇ ਅੰਦਰ ਬੈਠੇ ਆ ਜੋ ਕੂਲਰ ਆ ਸਾਰਾ ਟੀਵੀ ਪਿਆ ਜੋ ਵੀ ਪਿਆ ਮੇਰਾ ਪਿਆ ਤੇ ਇਹ ਹੁਣ ਮੈਂ ਹੈ ਨਹੀਂ ਸੀ ਘਰ ਬੱਚੇ ਸੀਗੇ ਮੈਂ ਰੈਲੀ ਤੇ ਗਿਆ ਸੀਗਾ ਘਰ ਦੀ ਮੇਰੀ ਡਿਊਟੀ ਤੇ ਗਈ ਆ ਆਸ਼ਾ ਵਰਕਰ ਆ ਇਹਦੀ ਬੱਚੇ ਡਾਂਗ ਕੁੱਤੇ ਦੇ ਡਾਂਗ ਮਾਰ ਕੇ ਮੇਰਾ ਕੁੱਤਾ ਵੀ ਬਿਚ ਦੇਖ ਲੋ ਮਰਨ ਵਾਲਾ ਕੀਤਾ ਆ ਉਹਦੇ ਡਾਂਗ ਮਾਰੀ ਤੇ ਅੰਦਰ ਫੜ ਗਏ ਆ ਹੁਣ ਇਹ ਨਿਕਲ ਨਹੀਂ ਰਹੇ ਸੀ ਡੀਐਸਪੀ ਦੇ ਦਰਖਾਸਤ ਵੀ ਕੀਤੀ 112 ਤੇ ਵੀ ਕੰਪਲੀਟ ਐ ਸਾਡੀ ਪਹਿਲਾਂ ਨੇ ਜਸਵਿੰਦਰ ਸਰ ਤੋਂ ਦਿੱਤੀ ਸੀ ਸਰੇਂਦਰ ਤੋਂ ਉਹ ਕਹਿੰਦੇ ਸੀ ਵੀ ਜਿਹੜਾ ਕੋਈ ਵਧੀਕੀ ਕਰੂੰਗਾ ਉੱਤੇ ਕਾਰਵਾਈ ਹੋਊਗੀ ਅਸੀਂ ਔਲਟੇ ਦਾ 112 ਤੇ ਵੀ ਕੰਪਲੀਟ ਦਿੱਤੀ ਆ ਤੇ ਆਪਣੇ ਲੋ ਲਿਫਟ ਵੀ ਦੇ ਕੇ ਆਏ ਆ ਉੱਤੇ ਕੋਈ ਕਾਰਵਾਈ ਨਹੀਂ ਹੋਈ ਤੇ ਅੱਜ ਜਦੋਂ ਇਸ ਮਾਮਲੇ ਦੇ ਸਬੰਧ ਵਿੱਚ 112 ਤੇ ਕਾਲ ਕੀਤੀ ਮੇਰੀ ਲੜਕੀ ਨੇ ਆ ਲੜਕੀ ਆ ਤੇ ਜਦੋਂ 112 ਤੇ ਕਾਲ ਕੀਤੀ ਤੇ ਕੋਈ ਪੁਲਿਸ ਨਹੀਂ ਆਈ ਆ ਕੇ ਮੌਕਾ ਦੇਖ ਕੇ ਚਲ ਗਏ ਜੀ ਕਹਿੰਦੇ ਉਹੀ ਸਰ ਕਰਨਗੇ ਜਿਸਵਿੰਦਰ ਸਰ ਤੇ ਅਸੀਂ ਦੇਖ ਲਓ ਬਾਹਰ ਖੜੇ ਆ ਸਵੇਰ ਦੇ ਬੱਚੇ ਮੇਰੇ ਭੁੱਖੇ ਆ ਰੋਟੀ ਤੋਂ ਜਾਨਵਰ ਮੇਰੇ ਭੁਖਾਇਆ ਤੇ ਜਿਹੜੀ ਜਗ੍ਹਾ ਇਹ ਰੇਲਵੇ ਦੀ ਆ ਇਹ ਜਗ੍ਹਾ ਸਾਰੀ ਰੇਲਵੇ ਦੀ ਆ ਜੀ ਕੋਈ ਰਜਿਸਟਰੀ ਕੋਈ ਰਜਿਸਟਰੀ ਹੈ 30 ਸਾਲ ਪਹਿਲਾਂ ਰੇਲਵੇ ਵਾਲਿਆਂ ਨੇ ਢਾਹ ਤੇ ਹੀ ਸਾਰੇ ਆ ਦੇਖੋ ਮੋਠੀਆਂ ਇੱਧਰ ਨਾਲ ਢਠੀਆਂ ਪਈਆਂ ਉਹ ਐਸਾ ਹੀ ਲਾਬੇ ਦੀ ਕੋਠੀ ਆ ਉਹ ਢਿੱਤੀ ਪਈ ਆ ਸਭ ਕੁਝ ਢਠਾ ਪਿਆ ਤੇ ਇਹਦੇ ਵਿੱਚ ਹੁਣ ੱੱਕੇ ਨੰਦਰ ਆ ਕੇ ਬੜਿਓ ਆ ਜੋ ਕੁਝ ਵੀ ਆ ਮੇਰਾ ਇੰਨੀ ਨਹੀਂ ਚੀਜ਼ ਦੀ ਗਵਾਹੀ ਦੇਣਗੇ ਮਹੱਲੇ ਵਾਲੇ ਜੋ ਵੀ ਆ ਉਧਰ ਪਤਾ ਕਰ ਲੋ 3 ਸਾਲ ਤੋਂ ਮੈਂ ਰਹਿ ਰਿਹਾ ਇੱਥੇ ਆ ਪਲੀ ਭਰਤੀ ਮੈਂ ਪੁਆਈ ਆ ਅੰਦਰ ਪਾਣੀ ਸਾਰਾ ਵਰਦਾ ਇਹ ਸਾਰਾ ਮੈਂ ਰੋਕਿਆ ਆ ਇੱਕ ਜਿਹੜਾ ਤੁਸੀਂ ਕਹਿੰਦੇ ਵੀ ਇਹਨਾਂ ਨੂੰ ਪੈਸੇ ਦਿੱਤੇ ਆ ਪੈਸੇ ਕਿਹਨੂੰ ਦਿੱਤੇ ਸੀ ਪੈਸੇ ਰਾਜੂ ਨੂੰ ਦਿੱਤੇ ਸੀ ਰਾਜੂ ਨੂੰ ਦਿੱਤੇ ਹੀ ਉਹਦੀ ਸੱਸ ਇੱਥੇ ਪਹਿਲਾਂ ਰਹਿੰਦੀ ਆ 30 ਸਾਲ ਪਹਿਲਾਂ ਅੱਛਾ ਜੀ ਉਹ ਕਹਿੰਦੀ ਜੀ ਹੁਣ ਮੇਰਾ ਪਲਾਟ ਆ ਤੂੰ ਪਲਾਟ ਖਾਲੀ ਕਰ ਜਿਹੜੇ ਤੁਸੀਂ ਪੈਸੇ ਦਿੱਤੇ ਆ ਕੋਈ ਆਹ ਜਾ ਜਗ੍ਹਾ ਦੇ ਪੇਪਰ ਜਾਂ ਕੋਈ ਨਹੀਂ ਭਾਜੀ ਪਾਈਵੰਦੀ ਦੋ ਕਰਦੇ ਤੇ ਰੇਲਵੇ ਦਾ ਕੋਈ ਪ੍ਰੂਫ ਹੀ ਨਹੀਂ ਹੁੰਦਾ ਉਧਰ ਟੈਕ ਤੇ ਜਿਹਦਾ ਖਰਚਾ ਪਾਣੀ ਇੱਧਰ ਅੱਠੇ ਵੀ ਨਹੀਂ ਦਿੱਤੇ 15000 ਇੱਕ ਵਾਰੀ ਲੈ ਲਿਆ 15 ਇੱਕ ਵਾਰੀ ਲੈ ਲਿਆ ਬੱਚੇ ਫਿਰ ਮੈਨੂੰ ਮੁਰਗੇ ਦਿੱਤੇ ਸੀਗੇ ਤੇ ਇਸ ਕਰਕੇ ਭਾਈਬੰਦੀ ਤੌਰ 'ਤੇ ਜਣੀ ਇੱਕ ਕੰਮ ਚੱਲਦਾ ਰਿਹਾ ਤੇ ਹੁਣ ਇਹਨੂੰ ਪਤਾ ਨਹੀਂ ਕਿੰਨੇ ਜਗ ਲਾਗੜਾ ਰੱਖੋ ਜਾਂ ਕਿੱਦਾਂ ਵੀ ਰੱਖੋ ਤੇ ਹੁਣ ਅੰਦਰ ਆ ਕੇ ਬੜੇ ਉਹ ਆ ਸਵੇਰ ਦੇ ਮੈਂ ਰੈਲੀ ਤੋਂ ਆਇਆ ਮੋਗੇ ਤੋਂ ਆ ਮੇਰੀ ਲੜਕੀ ਸੀ ਇਹਨੂੰ ਦਬਕੇ ਦੂਬਕੇ ਮਾਰੇ ਆ ਮੇਰਾ ਮੁੰਡਾ ਆ ਇਹਨੂੰ ਮਾਰੇ ਆ ਮੇਰੀ ਭਤੀਜੀ ਆ ਇਹ ਨਿਆਣੇ ਘਰ ਛੱਡ ਕੇ ਗਏ ਸੀ ਇਹਨਾਂ ਨੂੰ ਦਬਕੇ ਮਾਰ ਕੇ ਸਾਰਿਆਂ ਨੂੰ ਜੜੀਏ ਬਾਹਰ ਕੱਢਿਆ ਆ ਤੇ ਆਪ ਅੰਦਰ ਵੜਿਓ ਹੁਣ ਮੰਗ ਕੀ ਕਰਦੇ ਮੰਗਾ ਸੀ ਇਹੀ ਕਹਦੇ ਸਾਨੂੰ ਅੰਦਰ ਵੜਿਆ ਜਾਵੇ ਸਾਡੇ ਆਪਣੀ ਜਗ੍ਹਾ ਤੇ ਸਾਹ ਖ ਦਵਾਇਆ ਇਨਸਾਫ ਦਵਾਇਆ ਜਾਵੇ ਉਸ ਆ ਨੀ ਦੇ ਡੀਐਸਪੀ ਦੇ ਤਾਪੀ ਜੜ ਕੇ ਦਿਖਾਈ ਆ ਡੀਐਸਪੀ ਦੇ ਆਨਲਾਈਨ ਦਰਖਾਸਤ ਦਿੱਤੀ ਹੋਇਆ ਜੀ ਉਹ ਆ ਨੀ ਰਿਹਾ ਐਂਗਾ ਜੀ ਨਾਲ ਮਗਰ ਬੰਦੇ ਜਿਆਦਾ ਪੈਸੇ ਵਾਲੇ ਆ ਸਾਡੇ ਮਗਰ ਬੰਦਾ ਹੈ ਨਹੀਂ ਕੋਈ ਆ ਦੇਖੋ ਜੀ ਡੀਐਸਪੀ ਦੇ ਦਿੱਤੀ ਦਰਖਾਸਤ ਰਾਜਕੁਮਾਰ ਜੀ ਅਜੀ ਤਤੇ ਦੋਸ਼ ਲਾਏ ਆ ਵੀ ਇਹ ਜਿਹੜੀ ਜਗਾ ਜਿੱਥੇ ਅਸੀਂ ਬੀਤੇ ਆ ਪੀ ਅਸੀਂ ਜਿਹੜਾ ਇੱਥੇ ਪਿਛਲੇ 3 ਸਾਲ ਤੋਂ ਰਹਿ ਰਹੇ ਆ ਵੀ ਅਸੀਂ ਇਹਨਾਂ ਨੂੰ 30000 ਰੁਪਏ ਜਿਹੜਾ 2-3 ਵਾਰ ਕਰਕੇ ਜਿਹੜਾ 15000 10000 ਇੱਦਾਂ ਪੈਸੇ ਦਿੱਤੇ ਆ ਹਾਂਜੀ ਪਰ ਹੁਣ ਸਾਨੂੰ ਜਿਹੜਾ ਸਵੇਰ ਦਾ ਪੱਟ ਮਾਰ ਕਰਕੇ ਮੇਰੇ ਬੱਚਿਆਂ ਦੇ ਨਾਲ ਹਾਂਜੀ ਵੀ ਸਾਨੂੰ ਘਰ ਦੇ ਵਿੱਚੋਂ ਜਿਹੜਾ ਬਾਹਰ ਕੱਢ ਦਿੱਤਾ ਸਵੇਰ ਦਾ ਸਾਡੇ ਘਰ ਤੇ ਕਬਜ਼ਾ ਕੀਤਾ ਕੀ ਮਾਮਲਾ ਹੈ ਕੋਈ ਮਾਮਲਾ ਨਹੀਂ ਜੀ ਇਹ ਪਲਾਟ ਮੇਰੇ ਸਹੁਰਿਆਂ ਦਾ ਪਰ ਮੈਂ ਇੱਥੇ ਲਾ ਲਈ ਇਹਦੇ ਪੈਨਾਂ ਰਿਆ ਇਹ ਰਖੜਿਆ ਇੱਥੇ ਕਟੀਆਂ ਮੈਂ ਛੱਡ ਵੀ ਲਿਆ ਰੱਖੀ ਆ ਮੇਰੇ ਭਾਂਜੇ ਸਰ ਪੈ ਗਏ ਕੇਸ ਇਹ ਨੱਠ ਵਿਝਾਈ ਸਾਨੂੰ ਉਧਰ ਪੈ ਗਈ ਤੇ ਇਹ ਮੀਟਰ ਲਾਉਣ ਲੱਪੇ ਜਦੋਂ ਮੈਨੂੰ ਮੀਟਰ ਦਾ ਪਤਾ ਲੱਗਾ ਵੀ ਮੀਟਰ ਲਾਉਣ ਲੱਗੇ ਮੈਂ ਆਪਣੇ ਬਿੱਲ ਕਢਾਏ ਬਿਲ ਹੀ ਘਰ ਚੱਲ ਗਿਆ ਇਹ ਤੋਂ ਕੋਈ ਪ੍ਰੂਫ ਹੈਗਾ ਤਾਂ ਸਾਨੂੰ ਦਿਖਾ ਦੇਵੇ 30000 ਦਾ ਜਿਹੜੇ ਮੈਂ ਲੈਣੇ ਮੈਂ ਪ੍ਰੂਫ ਕਰ ਦਊ ਕਿੱਥੇ ਕਿੱਥੇ ਇਹਨਾਂ ਨਾਲ ਜਾਗ ਦੇ ਗਿਆ ਅੱਛਾ ਜੀ ਮੈਂ ਜਿੱਤੋ ਬੰਦੇ ਤੋਂ ਪੈਸੇ ਲੈਂਦਾ ਮੈਨੂੰ ਪਤਾ ਮੈਂ 560 ਰੁਪਏ ਰੋਤ ਹੀ ਕਿਸੇ ਦਿੰਦਾ ਅੱਛਾ ਜੀ ਪਰ ਉਹਨਾਂ ਦਾ ਕਹਿਣਾ ਵੀ ਇਹ ਜਿਹੜਾ ਹਾਟਾ ਵੀ ਬਣਾਇਆ ਤੇ ਕਮਰਾ ਬਣਾਇਆ ਹਾਂਜੀ ਵੀ ਇਹ ਜਿਹੜੇ ਗੰਨੇ ਪਿੰਡ ਤੋਂ ਅਸੀਂ ਬੱਲੀਆਂ ਲਿਆ ਗੰਨੇ ਪਿੰਡ ਤੋਂ ਨੇ ਜੀ ਸਾਡੇ ਰਾਮਗੜ੍ਹ ਵਾਲੇ ਸਾਬੀ ਤੋਂ ਮੰਨਿਆ ਵੀ ਢਾਬੇ ਤੋਂ ਲਿਆ ਮੈਂ ਕਬੂਤਰਾਂ ਵਾਲੇ ਬਾਲਸ ਮੈਂ ਦਿੱਤੋ ਆ ਅੱਛਾ ਜੀ ਇਹ ਹੁਣ ਜੋ ਮਰਜ਼ੀ ਕਹਿੰਦਾ ਕਹੀ ਜਾਵੇ ਅੱਛਾ ਜੀ ਉਹਦੋਂ ਸਾਨੂੰ ਥਾਣੇ ਮੁਲਾਜ਼ਮਾਂ ਨੇ ਬੁਲਾਇਆ ਸੀ ਇਹੀ ਕਹੇ ਪਰ ਇਹ ਨਹੀਂ ਪਹੁੰਚੇ ਕਹਿੰਦੇ ਮੇਰੇ ਘਰ ਵਾਲੀ ਹੈ ਨਹੀਂ ਇਹਦੀ ਘਰ ਵਾਲੀ ਇੱਥੇ ਹੀ ਕਿਤੇ ਇਹ ਰੇਲਵੇ ਦੀ ਜਗ੍ਹਾ ਕੋਈ ਪੇਪਰ ਵਗੈਰਾ ਤਾਂ ਹੈ ਨਹੀਂ ਹੈ ਨਾ ਵੀ ਤੁਹਾਡੇ ਕੋਲ ਕੋਈ ਹੈ ਵੀ ਇਹ ਕੋਈ ਉੱਤੇ ਤੌਰ ਤੇ ਵੀ ਜਗ੍ਹਾ ਜਿਹੜੀ ਤੁਹਾਡੀ ਹੈ ਬੈਲ ਪਾਇਆ ਸਸ ਦੇ ਨਾ ਤੇ ਮੀਟਰ ਰਹੀ ਬੈਲ ਪਾਇਆ ਸਾਡੇ ਤੋਂ ਇਹ ਤੋਂ ਕੋਈ ਪ੍ਰੂਫ ਹੈਗਾ ਇਹ ਦਿਖਾ ਦਵੇ ਤੇ ਹੁਣ ਕੀ ਮਾਮਲਾ ਕੀ ਹੈ ਕੀ ਚਾਹਣ ਕੀ ਆ ਮਾਮਲਾ ਇਹ ਤਾਂ ੱੱਕਾ ਕਰ ਰਿਹਾ ਉਲਟਾ ਮੈਨੂੰ ਇਹ ਜਵਾਬ ਦਿੰਦੇ ਕਹਿੰਦੇ ਮੇਰਾ ਸਟਾਫ ਨਾਲ ਆ ਮੈਡਮ ਨਾਲ ਆ ਇਹਦੇ ਦਾ ਮੈਡਮ ਨੂੰ ਵੀ ਪਤਾ ਹੈ ਇਹ ਰੇਲਵੇ ਦੀ ਜ਼ਮੀਨਾਂ ਰੇਲਵੇ ਦੇ ਥਾਂ ਦੇ ਵਿੱਚ ਇਹ ਬੈਠੇ ਕਬਜ਼ਾ ਸੀਗਾ ਪਹਿਲਾਂ ਇੱਕ ਲੇਡੀਜ਼ ਇੱਥੇ ਰਹਿੰਦੇ ਸੀ ਉਹ ਦੂਜੇ ਔਰ ਦੂਜਾ ਔਰ ਉਹਦਾ ਜਿਹੜਾ ਜੁਆਈ ਸੀਗਾ ਉਹਨੇ ਇਹਦੇ ਨਾਲ ਗੱਲ ਕੇ ਦੋਨਾਂ ਨੇ ਇੱਥੇ ਪਹਿਲਾਂ ਜਦੋਂ ਰੇਲਵੇ ਨੂੰ ਢਾਹਤੇ ਸੀ ਮਕਾਨ ਉਤੋਂ ਬਾਅਦ ਜਿਹਨਾਂ ਨੇ ਆਣ ਕੇ ਦੋਨਾਂ ਨੇ ਇੱਥੇ ਰਹਿਣ ਲੱਪੇ ਉਤੋਂ ਬਾਅਦ ਹੁਣ ਇੱਕ ਧਿਰ ਕਹਿੰਦੀ ਵੀ ਇਹ ਦਾਵਾ ਕਰਦੀ ਸਾਡਾ ਹੀ ਆ ਤਾਂ ਦੂਜੀ ਧਿਰ ਉਹ ਕਹਿੰਦੀ ਵੀ ਸਾਡਾ ਆ ਇਸ ਦਾ ਕੋਈ ਕੋਲ ਨਹੀਂ ਹੈ ਨਾ ਦੋਨਾਂ ਦੇ ਵਿੱਚ ਕੋ ਕਿਸੇ ਦਾ ਕੋਈ ਦੁਆਰ ਨਹੀਂ ਹੈਗਾ ਮਲਕੀਅਤ ਕਿਸ ਦੀ ਨਹੀਂ ਹੈਗੀ ਠੀਕ ਹੈ ਦੋਨਾਂ ਧਿਰਾਂ ਨੂੰ ਇਹਨਾਂ ਨੂੰ ਟਾਈਮ ਦਿੱਤਾ ਕੱਲ ਦਾ ਕੱਲ ਨੂੰ ਥਾਣੇ ਆਉਣ ਦੋਨਾਂ ਤੇ ਰਹਿ ਸਕਦੇ ਤੁਸੀਂ ਉਹ